ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਪੜ੍ਹ ਕੇ ਆਏ ਹੋ, ਪੰਜ ਐਸੇ ਬਿਜ਼ਨਸ ਜਿਸ ਨਾਲ ਤੁਸੀਂ ਅਮੀਰ ਬਣ ਸਕਦੇ ਹੋ। ਇਹ ਇੱਕ ਅਜਿਹਾ ਆਈਡੀਆ ਹੈ ਨਾ ਜੋ ਤੁਸੀਂ ਕਿਤੇ ਵੀ ਰਹਿ ਕੇ, ਘਰੇ ਰਹਿ ਕੇ, ਸ਼ਹਿਰ ਵਿੱਚ ਰਹਿ ਕੇ, ਪਿੰਡ ਵਿੱਚ ਰਹਿ ਕੇ, ਵਿਲੇਜਿਸ ਵਿੱਚ, ਠੀਕ ਹੈ ਨਾ, ਜਿੱਥੇ ਮਰਜ਼ੀ ਰਹੋ, ਇਹ ਕੰਮ ਤੁਸੀਂ ਕਰ ਸਕਦੇ ਹੋ, ਉਹ ਵੀ ਬੜੇ ਹੀ ਈਜੀ ਤਰੀਕੇ ਨਾਲ। ਤਾਂ ਅੱਜ ਦੀ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਇਸੇ ਤਰ੍ਹਾਂ ਦੇ ਵੀਡੀਓਸ ਦੇਖਣ ਦੇ ਲਈ। ਇਹ ਮੈਂ ਪੂਰਾ ਨਾ ਤਿਆਰ ਕੀਤਾ ਆ ਖੁਦ, ਇਹਦੇ ਵਿੱਚ ਮਿਹਨਤ ਤੁਹਾਨੂੰ ਪਤਾ ਹੀ ਹੈ, ਹਰੇਕ ਚੀਜ਼ ਵੈਰੀਫਾਈ ਕਰਨਾ ਕਿੰਨਾ ਔਖਾ ਹੁੰਦਾ ਆ। ਤੁਹਾਡੇ ਲਈ ਯੂਨੀਕ ਆ ਇਹ। ਹੇਠਾਂ ਮੈਂ ਤੁਹਾਨੂੰ ਪੰਜ ਐਸੇ ਯੂਨੀਕ ਬਿਜ਼ਨਸ ਆਈਡੀਆ ਦੱਸ ਰਿਹਾ ਹਾਂ ਜੋ ਗਰੀਬ ਤੋਂ ਅਮੀਰ ਬਣਾਉਣ ਦੀ ਤਾਕਤ ਰੱਖਦੇ ਹਨ। ਖਾਸ ਕਰਕੇ ਜੇ ਤੁਸੀਂ ਮਿਹਨਤ ਨਾਲ, ਦਿਮਾਗ ਨਾਲ ਤੇ ਸਮੇਂ ਦੇ ਨਾਲ ਚੱਲਦੇ ਹੋ, ਇਹ ਆਈਡੀਆ ਗਾਵਾਂ ਜਾਂ ਛੋਟੇ ਸ਼ਹਿਰਾਂ ਵਿੱਚ ਵੀ ਚੱਲ ਸਕਦੇ ਨੇ। ਮਤਲਬ ਪਿੰਡਾਂ ਤੇ ਛੋਟੇ ਸ਼ਹਿਰਾਂ ਵਿੱਚ ਵੀ ਚੱਲ ਸਕਦੇ ਆ, ਜਿੱਥੇ ਮਰਜ਼ੀ ਰਹਿ ਕਰ ਸਕਦੇ ਹੋ। ਪਹਿਲੇ ਨੰਬਰ 'ਤੇ ਜੋ ਆਪਣਾ ਹੈ ਆਰਗੈਨਿਕ ਫਾਰਮਿੰਗ ਲੋਕਲ ਬ੍ਰਾਂਡਿੰਗ। ਇਹ ਹੁੰਦਾ ਕੀ ਆ, ਪਹਿਲਾਂ ਇਹ ਸਮਝ ਲਓ, ਇਹਦੇ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ ਤੁਹਾਨੂੰ। ਅੱਜ ਦੇ ਸਮੇਂ ਵਿੱਚ ਲੋਕ ਹੈਲਥ ਕੌਂਸ਼ੀਅਸ ਹਨ। ਤੁਸੀਂ ਛੋਟੇ ਪੱਧਰ 'ਤੇ ਆਰਗੈਨਿਕ ਸਬਜ਼ੀਆਂ, ਅਨਾਜ ਜਾਂ ਫਲ ਉਗਾ ਕੇ ਉਸ ਨੂੰ ਆਪਣੇ ਨਾਮ ਦੇ ਬ੍ਰਾਂਡ ਨਾਲ ਵੇਚ ਸਕਦੇ ਹੋ, ਜਿਵੇਂ ਸਾਨੀ ਆਰਗੈਨਿਕ ਫਾਰਮ, ਜਿਵੇਂ ਕਿ ਮੇਰੇ ਨਾਮ ਦੇ ਪਿੱਛੇ ਲੱਗਿਆ ਹੋਇਆ ਨਾ ਸਾਨੀ, ਇਸੇ ਤਰੀਕੇ ਨਾਲ ਤੁਸੀਂ ਮਤਲਬ ਸੈਣੀ ਲਾ ਸਕਦੇ ਹੋ, ਸਿੰਘ ਲਾ ਸਕਦੇ ਹੋ। ਇੱਦਾਂ ਦਾ ਇੱਕ ਵੈਬਸਾਈਟ ਤਿਆਰ ਕਰਕੇ ਉੱਥੇ ਵੀ ਸੇਲ ਕਰ ਸਕਦੇ ਹੋ ਤੁਸੀਂ। ਖਾਸ ਗੱਲ, ਤੁਸੀਂ ਇੰਸਟਾਗ੍ਰਾਮ, ਫੇਸਬੁੱਕ 'ਤੇ ਲੋਕਲ YouTube shorts ਨਾਲ ਆਪਣਾ ਬ੍ਰਾਂਡ ਵਧਾ ਸਕਦੇ ਹੋ। ਇਨਕਮ ਜੋ ਹੋਣਾ 50,000 ਤੋਂ ਲੈ ਕੇ 2 ਲੱਖ। ਜੇ ਮੰਨ ਲਓ ਤੁਸੀਂ ਆਹ ਸਭ ਮਤਲਬ ਛੋਟੇ ਪੱਧਰ 'ਤੇ ਵੀ ਕੰਮ ਕਰਦੇ ਹੋ ਨਾ, ਬਹੁਤ ਵਧੀਆ ਕਮਾਈ ਕਰ ਸਕਦੇ ਹੋ। ਅਤੇ ਹੋਰ ਵੀ ਵੀਡੀਓਜ਼ ਦੇਖਿਓ, ਮੈਂ ਦੱਸਿਆ ਵੀ ਸੀਗਾ ਕਿਵੇਂ ਕਰ ਸਕਦੇ ਹੋ। ਹੋਰ ਵੀ ਆਪਣੇ ਪਲੇਲਿਸਟ ਬਣਾਏ ਹੋਏ ਨੇ, ਉਹਨਾਂ ਵਿੱਚ ਡਿਟੇਲ ਇਹਦੇ ਟੋਪਿਕ 'ਤੇ ਨਾ ਡਿਟੇਲ 'ਚ ਗੱਲ ਕੀਤਾ ਸੀ ਉਸ ਦਿਨ ਮੈਂ, ਸੋ ਉਹ ਵੀ ਦੇਖ ਲਿਓ ਜਾ ਕੇ, ਪਲੇਲਿਸਟ ਦਾ ਜੋ ਵਾਚ ਕਰ ਲਿਓ। ਹੋਮਮੇਡ ਪ੍ਰੋਡਕਟ ਬਿਜ਼ਨਸ, ਜਿਵੇਂ ਕਿ ਮਤਲਬ ਘਰੇ ਜਿਹੜਾ ਆਪਾਂ ਪ੍ਰੋਡਕਟ ਤਿਆਰ ਕਰ ਸਕਦੇ ਆ, ਇਹ ਸਭ ਤੋਂ ਨਾਈਸ ਆਈਡੀਆ ਆ। ਹੋਮਮੇਡ ਪ੍ਰੋਡਕਟ ਬਿਜ਼ਨਸ, ਸਾਬਣ, ਅਚਾਰ, ਮੋਮਬੱਤੀ, ਤੇਲ। ਜਾਣਕਾਰੀ, ਛੋਟੇ ਪੱਧਰ 'ਤੇ ਘਰ ਬੈਠੇ ਹੀ ਹੈਂਡਮੇਡ ਪ੍ਰੋਡਕਟਸ ਤਿਆਰ ਕਰਕੇ ਤੁਸੀਂ ਆਨਲਾਈਨ ਵੇਚ ਸਕਦੇ ਹੋ, ਜਿਵੇਂ ਮੀਸ਼ੋ ਹੋ ਗਿਆ, ਐਮਾਜ਼ੋਨ, ਇੰਸਟਾਗ੍ਰਾਮ ਸ਼ੋਪ 'ਤੇ। ਖਾਸ ਗੱਲ, ਘੱਟ ਪੈਸੇ ਨਾਲ ਸ਼ੁਰੂ ਹੋ ਸਕਦਾ ਹੈ, 2000 ਤੋਂ 5000 ਖਰਚਾ ਆਊਗੇ ਅਤੇ ਇਨਕਮ ਜੋ ਹੁੰਦਾ ਆ 20,000 ਤੋਂ ਲੈ ਕੇ 1 ਲੱਖ ਮਹੀਨਾ ਹੋ ਜਾਂਦਾ ਹੈ। ਜ਼ਿਆਦਾ ਹੀ ਹੋਊਗਾ, ਪਲੱਸ ਹੋਊਗਾ, ਘੱਟ ਨਹੀਂ ਹੋਊਗਾ, ਜੇ ਕੰਮ ਤੁਸੀਂ ਕਰ ਲੈਂਦੇ ਹੋ, ਜੇ ਤੁਹਾਡਾ ਕੰਮ ਚੱਲ ਗਿਆ ਤਾਂ। ਤੀਜੇ ਨੰਬਰ 'ਤੇ ਹੈ YouTube channel. ਜਿਵੇਂ ਮਤਲਬ ਦੇਸੀ ਜਿਹਾ ਇੱਕ ਜੀਵਨ, ਜਿਵੇਂ ਗਾਉਂ ਜੀਵਨ, ਠੀਕ ਹੈ ਨਾ, ਖੇਤੀ ਦੇ ਰੀਅਲ ਸਟੋਰੀਜ਼। ਤੁਸੀਂ ਇੱਕ YouTube channel ਬਣਾ ਲਓ, ਉਹ 'ਤੇ ਤੁਸੀਂ ਆਪਣਾ ਬਲੌਗ 'ਤੇ ਜਿਵੇਂ ਦੀ ਤੁਸੀਂ ਲਾਈਫ ਨੂੰ ਬਤੀਤ ਕਰ ਰਹੇ ਹੋ, ਜੀ ਰਹੇ ਹੋ, ਉਹ ਤੁਸੀਂ ਸਭ ਕੁਛ ਰਿਕਾਰਡ ਕਰਕੇ ਉੱਥੇ ਪਾ ਸਕਦੇ ਹੋ, ਠੀਕ ਹੈ ਨਾ। ਜਿਵੇਂ ਜਾਣਕਾਰੀ ਵਾਸਤੇ ਆਪਾਂ ਗੱਲ ਕਰ ਲੈਂਦੇ, ਜੇ ਤੁਸੀਂ ਪਿੰਡਾਂ ਦੀ ਜ਼ਿੰਦਗੀ, ਲੋਕਾਂ ਦੀਆਂ ਕਾਮਯਾਬੀ ਦੀਆਂ ਸਟੋਰੀਆਂ ਜਾਂ ਖੇਤੀਬਾੜੀ ਦੀ ਜਾਣਕਾਰੀ ਵੀਡੀਓ ਰੂਪ ਵਿੱਚ ਦਿੰਦੇ ਹੋ ਤਾਂ ਇਹ ਬਹੁਤ ਵਾਇਰਲ ਹੋ ਸਕਦਾ ਹੈ। ਖਾਸ ਗੱਲ, ਪੈਸੇ ਤੋਂ ਵੱਧ ਟਾਈਮ ਅਤੇ ਕ੍ਰੀਏਟੀਵਿਟੀ ਦੀ ਲੋੜ ਹੈ। ਇਨਕਮ ਜੋ ਹੁੰਦਾ ਆ 1 ਲੱਖ ਤੋਂ ਪਲੱਸ ਹੀ ਹੁੰਦਾ ਆ, ਠੀਕ ਹੈ ਨਾ। ਜੋ ਐਡਸ ਦੇ ਚੱਲਦੇ ਉਹ ਅਲੱਗ ਆ, ਸਪੋਂਸਰਸ਼ਿਪ ਦੇ ਅਲੱਗ ਆ। ਜਿਵੇਂ ਹੁਣ ਤੁਸੀਂ ਆਹ ਦੇਖੋ, ਆਹ YouTube ਆ ਨਾ, ਜਿਵੇਂ ਹੁਣ ਤੁਸੀਂ ਇਹ ਵੀਡੀਓ ਚਲਾਇਆ ਹੋਣਾ, ਤੁਹਾਡੇ ਮੂਹਰੇ ਇੱਕ ਵੀਡੀਓ ਚੱਲਣ ਤੋਂ ਪਹਿਲਾਂ ਇੱਕ ਐਡ ਆਇਆ ਹੋਣਾ ਹੈ, ਠੀਕ ਹੈ ਨਾ, ਜੋ ਕਿ 3 ਸੈਕਿੰਡ ਤੋਂ ਲੈ ਕੇ 10 ਸੈਕਿੰਡ ਦਾ ਹੁੰਦਾ ਹੈ। ਉਹ ਤੋਂ ਬਾਅਦ ਤੁਸੀਂ ਸਕਿਪ ਕਰਕੇ ਇਹ ਵੀਡੀਓ ਦੇਖ ਰਹੇ ਹੋ। ਉਹ ਐਡ ਦੇ ਨਾ ਪੈਸੇ ਮਿਲਦੇ ਆ ਸਾਨੂੰ, ਠੀਕ ਆ, ਉਹ ਐਡਸ ਦੇ ਹੀ ਪੈਸੇ ਬਣਦੇ ਆ ਸਭ ਤੋਂ ਜ਼ਿਆਦਾ। ਫਿਰ ਹੋ ਗਿਆ ਚੌਥੇ ਨੰਬਰ 'ਤੇ ਡਿਜੀਟਲ ਸਰਵਿਸ ਬਿਜ਼ਨਸ, ਫੋਨ ਤੋਂ ਹੀ ਕਰ ਸਕਦੇ ਹੋ ਕੰਮ। ਜੇ ਤੁਸੀਂ ਥੋੜ੍ਹਾ ਸਿੱਖ ਲਵੋ ਕੈਨਵਾ, ਵੀਡੀਓ ਐਡੀਟਿੰਗ ਜਾਂ ਫੇਸਬੁੱਕ ਐਡਸ, ਤਾਂ ਤੁਸੀਂ ਫਰੀਲਾਂਸਿੰਗ ਸਰਵਿਸ ਦੇ ਸਕਦੇ ਹੋ, ਜਿਵੇਂ ਫਾਈਵਰ ਹੋ ਗਿਆ, ਅਪਵਰਕ ਹੋ ਗਿਆ ਜਾਂ ਇੰਸਟਾਗ੍ਰਾਮ ਰਾਹੀਂ। ਖਾਸ ਗੱਲ, ਕੋਈ ਇਨਵੈਸਟਮੈਂਟ ਨਹੀਂ, ਸਿਰਫ ਸਕਿੱਲ ਚਾਹੀਦੀ ਆ। ਇਨਕਮ ਜੋ ਹੁੰਦਾ ਆ 10,000 ਤੋਂ ਲੈ ਕੇ 2 ਲੱਖ ਰੁਪਏ ਮਹੀਨਾ ਹੋ ਸਕਦਾ ਆ। ਇਹਦੇ ਵਿੱਚ ਨਾ ਮੰਨ ਲਓ ਡਿਜੀਟਲ ਸਰਵਿਸ ਮੈਂ ਦਿੰਦਾ ਆ, ਠੀਕ ਆ ਨਾ, ਅਤੇ ਇੱਕ ਮੈਂ ਵੀਡੀਓ ਐਡੀਟਰ ਆ, ਮੈਨੂੰ ਵੀਡੀਓ ਬਹੁਤ ਵਧੀਆ ਐਡ ਕਰਨਾ ਆਉਂਦਾ ਆ, ਅਤੇ ਮੈਂ ਮਤਲਬ ਲੋਕਾਂ ਨੂੰ ਦੱਸੂੰਗਾ ਜਾਂ ਲੋਕਾਂ ਨੂੰ ਪਤਾ ਆ ਤਾਂ ਉਹ ਮੈਨੂੰ ਕੰਮ ਦਊਗੇ, ਠੀਕ ਆ ਨਾ, ਕਿ ਬਈ ਮੇਰੀ ਵੀਡੀਓ ਐਡਿਟ ਕਰ ਦੇ ਅਤੇ ਕੀ ਚਾਰਜਿਸ ਲੈਂਦਾ ਆ। ਉਸ ਹਿਸਾਬ ਨਾਲ ਮੈਂ ਕਹਿ ਦੂੰਗਾ ਕਿ ਬਈ ਚੱਲ 2 ਮਿੰਟ ਦੀ ਵੀਡੀਓ ਆ ਤਾਂ ਇਹਦਾ ਜੋ ਫੁੱਲ ਐਡੀਟਿੰਗ ਆ 200-250 ਦਾ ਹੈ। ਸੋ ਉਸੇ ਤਰੀਕੇ ਨਾਲ ਕਮਾਈ ਕਰ ਸਕਦੇ ਹੋ ਤੁਸੀਂ, ਬਹੁਤ ਕੁਛ ਹੈ ਇਹਦੇ ਵਿੱਚ, ਠੀਕ ਹੈ ਨਾ। ਰੀਸੈਲਿੰਗ ਅਤੇ ਲੋਕਲ ਡਿਲੀਵਰੀ ਸੇਵਾ, ਆ ਗਾਂਵ ਜਿਹੜਾ ਲਿਖਿਆ ਨਾ, ਗਾਂਵ ਜਿਹਦਾ ਪਿੰਡ ਆਪਾਂ ਕਹਿ ਦਿੰਦੇ ਹਾਂ। ਜਾਣਕਾਰੀ ਲਈ, ਪਿੰਡ ਜਾਂ ਛੋਟੇ ਸ਼ਹਿਰ ਵਿੱਚ ਲੋਕਲ ਸਮਾਨ ਜਿਵੇਂ ਗਰੋਸਰੀ ਹੋ ਗਿਆ, ਕੱਪੜੇ ਹੋ ਗਏ, ਮੋਬਾਈਲ ਹੋ ਗਏ, ਐਕਸੈਸਰੀਜ਼ ਹੋ ਗਿਆ, ਸ਼ਹਿਰ ਤੋਂ ਖਰੀਦ ਕੇ ਆਪਣੇ ਇਲਾਕੇ ਵਿੱਚ ਵੇਚੋ। ਖਾਸ ਗੱਲ, ਆਪਣੀ ਡਿਲੀਵਰੀ ਟੀਮ ਬਣਾਓ, ਬਣਾ ਕੇ ਲੋਕਾਂ ਤੱਕ ਘਰ ਘਰ ਸੇਵਾ ਪਹੁੰਚਾਉਣ ਨਾਲ ਵੀ ਬਣੇਗਾ ਅਤੇ ਲਾਭ ਵੀ। ਇਨਕਮ ਜੋ ਹੁੰਦਾ ਆ 30,000 ਤੋਂ ਲੈ ਕੇ 1.5 ਲੱਖ ਪਲੱਸ ਮਹੀਨਾ ਤੱਕ। ਮੰਨ ਲਓ ਹੁਣ ਜਿਵੇਂ ਮੈਂ ਹੁਣ ਲੁਧਿਆਣੇ ਸ਼ਹਿਰ ਤੋਂ ਚਲੋ ਬਿਲੋਂਗ ਕਰਦਾ ਹੈ ਨਾ ਵੀ, ਲੁਧਿਆਣੇ ਸ਼ਹਿਰ 'ਚ ਹੁਣ ਕੱਪੜੇ ਦਾ ਫੈਕਟਰੀ ਕਿੰਨੇ ਸਾਰੇ ਆ, ਹੈ ਨਾ ਵੀ, ਕਿੰਨੇ ਸਾਰੇ ਮੈਨੂਫੈਕਚਰਿੰਗ ਹੁੰਦਾ ਆ। ਮੰਨ ਲਓ ਮੈਂ ਉੱਥੇ ਸਟੋਕ ਲੈ ਲਿਆ ਇੱਕ ਕੱਪੜੇ ਦਾ, ਠੀਕ ਹੈ ਨਾ, ਜੇ ਮੰਨ ਲਓ ਪਰ ਪੀਸ ਮੈਨੂੰ 50 ਰੁਪਏ ਦਾ ਵਿਕਿਆ ਮਿਲਿਆ ਹੈ, ਠੀਕ ਹੈ ਨਾ, ਅਤੇ ਮੈਂ ਵੇਚ ਰਿਹਾ 150 ਦਾ, ਤਾਂ 100 ਰੁਪਏ ਸਿੱਧਾ ਪ੍ਰੋਫਿਟ ਹੋ ਰਿਹਾ ਨਾ ਮੈਨੂੰ। ਜਿਵੇਂ ਆਪਾਂ ਪਿੰਡਾਂ ਵਿੱਚ ਰਹਿੰਦੇ ਹਾਂ, ਆਪਾਂ ਸ਼ਹਿਰ ਤੋਂ ਕੋਈ ਚੀਜ਼ ਸਸਤੇ ਰੇਟਾਂ 'ਤੇ ਲੈ ਕੇ ਆ ਕੇ ਪਿੰਡਾਂ 'ਚ ਵੇਚ ਸਕਦੇ ਹਾਂ, ਇੱਕ ਆਪਣਾ ਦੁਕਾਨ ਪਾ ਸਕਦੇ ਹਾਂ ਇਸੇ ਤਰੀਕੇ ਨਾਲ, ਜਾਂ ਘਰੇ ਰਹਿ ਕੇ ਕੰਮ ਕਰ ਸਕਦੇ ਹੋ। ਇਸ ਤੋਂ ਬਾਅਦ ਤੁਹਾਡੇ ਲਈ ਇਹ ਪੁਆਇੰਟ ਹੈ, ਸੁਣ ਕੇ ਜ਼ਰੂਰ ਜਾਇਓ, ਸਫਲਤਾ ਦਾ ਰਾਜ। ਕੰਮ ਛੋਟਾ ਨਹੀਂ ਹੁੰਦਾ, ਸੋਚ ਵੱਡੀ ਹੋਣੀ ਚਾਹੀਦੀ ਹੈ। ਤੁਸੀਂ ਦਿਲੋਂ ਲੱਗ ਜਾਓ, ਇਹ ਪੰਜਾਂ ਵਿੱਚੋਂ ਕੋਈ ਵੀ ਆਈਡੀਆ ਤੁਹਾਨੂੰ ਗਰੀਬ ਤੋਂ ਅਮੀਰ ਬਣਾ ਸਕਦਾ ਹੈ, ਠੀਕ ਹੈ ਨਾ। ਸੋ ਇਹਨਾਂ 'ਤੇ ਫੋਕਸ ਕਰਿਓ, ਦੁਬਾਰਾ ਵੀਡੀਓ ਨੂੰ ਦੇਖ ਲਿਓ ਅਤੇ ਇੱਕ ਆਪਣਾ ਏਮ ਸੈੱਟ ਕਰਕੇ ਕੋਈ ਵੀ ਬਿਜ਼ਨਸ ਤੁਸੀਂ ਸਟਾਰਟ ਕਰ ਸਕਦੇ ਹੋ। ਆਪਣੇ ਚੈਨਲ 'ਤੇ ਬਹੁਤ ਸਾਰੇ business course related videos upload ਆ, ਜਾ ਕੇ ਜ਼ਰੂਰ ਵਾਚ ਕਰਿਓ। Okay, bye, take care, keep smiling.